Dainik Savera ਦੇਖ ਰਹੇ ਹੋ ਤੁਸੀਂ ਤਾਂ ਮੈਂ ਹਿੰਮਤ ਸਿੰਘ ਦੀਪਾਲ। Ludhiana ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੁੱਟਾਂ ਖੋਹਾ ਕਰਨ ਵਾਲਿਆਂ ਦੇ ਗਰੋਹ ਨੂੰ ਲੁਧਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਕੀ ਕੁਝ ਬਰਾਮਦਗੀ ਹੋਈ ਹੈ, ਕਿੱਥੇ-ਕਿੱਥੇ ਇਹਨਾਂ ਦੇ ਵੱਲੋਂ ਲੁੱਟਾਂ ਖੋਹਾ ਕੀਤੀਆਂ ਜਾਂਦੀਆਂ, ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੈਂ ਏਡੀਸੀਪੀ ਸਮੀਰ ਵਰਮਾ ਜੀ ਮੌਜੂਦ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
Thank you.
Sir, ਕਿੰਨੇ ਲੋਕ ਸੀਗੇ ਜਿਹੜੇ ਇਹ ਸਨੈਚਰ ਸੀਗੇ ਗ੍ਰਿਫਤਾਰ ਕੀਤੇ ਗਏ ਨੇ ਔਰ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ? ਸਰ, ਕੀ ਕੁਝ ਬਰਾਮਦਗੀ ਇਹਨਾਂ ਕੋਲੋਂ ਹੋਈ ਹੈ?
ਇਹ ਟੋਟਲ ਜੀ ਜਿਹੜਾ ਹੈਗਾ ਪੰਜ ਬੰਦੇ ਜਿਹੜੇ ਅਸੀਂ ਅਰੈਸਟ ਕੀਤੇ ਨੇ ਜੇਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਟੀਮ ਵੱਲੋਂ, ਜਿਹੜੀ ਵੱਡੀ ਵਧੀਆ ਉਪਲਬਧੀ ਹੈ। ਤੇ ਇਹਦੇ ਵਿੱਚ ਅਸੀਂ ਜਿਹੜੇ ਪੰਜ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਕੇਸ ਰਜਿਸਟਰ ਕੀਤਾ। ਸੋ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਅਸੀਂ ਪੁੱਛਗਿੱਛ ਕੀਤੀ ਹੈ ਤਾਂ ਉਹਨਾਂ ਕੋਲੋਂ ਜਿਹੜੇ ਸਤਾਰਾਂ ਮੋਬਾਈਲ ਫੋਨ ਜਿਹੜੇ ਉਹਨਾਂ ਨੇ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਸਨੈਚ ਕੀਤੇ ਸੀਗੇ, ਉਹ ਅਸੀਂ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਪੰਜ ਜਿਹੜੇ ਟੂ ਵੀਲਰਸ ਨੇ, ਇਹ ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਆ ਉਹ ਕੀਤੀ ਹੈ। ਤੇ ਇਸ ਤੋਂ ਇਲਾਵਾ ਤੇ ਇੱਕ ਦਾਤ ਤੇ ਨਾਲ ਇੱਕ ਜਿਹੜਾ ਟੋਏ ਪਿਸਟਲ ਜਿਹਦੇ ਨਾਲ ਇਹ ਲੋਕਾਂ ਨੂੰ ਡਰਾਉਂਦੇ ਸੀਗੇ, ਉਹ ਅਸੀਂ ਰਿਕਵਰ ਕੀਤਾ। ਇਹਨਾਂ ਵਿੱਚੋਂ ਜਿਹੜੇ ਤਿੰਨ ਦੋਸ਼ੀ ਨੇ ਉਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਵੀ ਹੈਗਾ। ਇੱਕ ਦੇ ਖਿਲਾਫ ਪੰਜ ਪਰਚੇ ਦਰਜ ਨੇ, ਇੱਕ ਦੇ ਖਿਲਾਫ ਇੱਕ ਤੇ ਇੱਕ ਦੇ ਖਿਲਾਫ ਤਿੰਨ ਪਰਚੇ ਜਿਹੜੇ ਨੇ ਉਹ ਰਜਿਸਟਰ ਨੇ। ਇਹਨਾਂ ਦੇ ਖਿਲਾਫ ਸਨੈਚਿੰਗ ਦੇ, ਕੋਈ ਐਨਡੀਪੀਐਸ ਐਕਟ ਦੇ, ਕੋਈ ਮਾਰ ਲੜਾਈ ਝਗੜੇ ਦੇ ਜਿਹੜੇ ਪਰਚੇ ਨੇ ਉਹ ਦਰਜ ਨੇ।
ਜੀ, ਇਸ ਤੋਂ ਇਲਾਵਾ ਜਿਹੜੇ ਤਿੰਨ ਨੌਜਵਾਨ ਹੋਰ ਨੇ?
ਇਸ ਤੋਂ ਇਲਾਵਾ ਜਿਹੜੇ ਦੋ ਹੋਰ, ਟੋਟਲ ਪੰਜ ਨੇ, ਤਿੰਨ ਦੇ ਖਿਲਾਫ ਪਹਿਲਾਂ ਜਿਹੜਾ ਕੇਸ ਰਜਿਸਟਰ ਹੈ, ਦੋ ਜਿਹੜੇ ਰਹਿ ਗਏ ਨੇ ਉਹਨਾਂ ਦੇ ਖਿਲਾਫ ਹਾਲੇ ਕੋਈ ਕ੍ਰਿਮੀਨਲ ਰਿਕਾਰਡ ਜਿਹੜਾ ਨਹੀਂ ਹੈਗਾ। ਤਕਰੀਬਨ ਸਾਰਿਆਂ ਦੀ ਉਮਰ ਜਿਹੜੀ ਹੈ ਤੀਹ ਕੁ ਸਾਲ ਦੇ ਕਰੀਬ ਹੈ। ਇਹ ਹੌਜ਼ਰੀਜ਼, ਉਹਨਾਂ ਵਿੱਚੋਂ ਕੁਝ ਹੌਜ਼ਰੀਜ਼ ਦੇ ਵਿੱਚ ਕੰਮ ਕਰਦੇ ਹੈ, ਇੱਕ ਜਿਹੜਾ ਹੈ ਡਰਾਈਵਰੀ ਦਾ ਕੰਮ ਕਰਦਾ।
ਸਰ, ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗ ਪਾਇਆ ਵੀ ਲੁੱਟਾਂ ਖੋਹਾ ਕਰਦੇ ਕਿ ਉਸ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਫਿਰ ਕਿਸੇ ਲਾਲਚ ਦੇ ਵਿੱਚ ਆ ਕੇ?
ਬਿਲਕੁਲ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਦੇ ਖਿਲਾਫ ਜਿਹੜਾ ਐਨਡੀਪੀਐਸ ਐਕਟ ਦਾ ਪਰਚਾ ਵੀ ਦਰਜ ਹੈ ਤੇ ਆਪਾਂ ਕਹਿ ਸਕਦੇ ਹਾਂ ਕਿ ਨਸ਼ੇ ਲਈ ਤੇ ਨਾਲ ਜਿਹੜਾ ਕਿ ਆਪਣੇ ਐਸ਼ੋ ਪ੍ਰਸਤ ਲਈ ਜਿਹੜਾ ਹੈ ਪੈਸੇ ਨੂੰ ਯੂਜ਼ ਕਰਦੇ ਸੀਗੇ।
ਜਿਹੜੇ ਸਾਰੇ ਮੋਬਾਈਲ ਲੋਕਾਂ ਦੇ ਖੋਹਦੇ ਸੀਗੇ, ਉਹ ਮੋਬਾਈਲ ਵੇਚਦੇ ਕਿੱਥੇ ਸੀਗੇ? ਉਹ ਪਤਾ ਲੱਗ ਪਾਇਆ ਵੀ ਕਿਹਨੂੰ ਵੇਚਦੇ ਸੀਗੇ, ਕਿੱਥੇ ਸੇਲ ਕਰਦੇ ਸੀਗੇ?
ਟੋਟਲ ਦੇਖੋ ਹੁਣ ਤੱਕ ਇਹਨਾਂ ਕੋਲੋਂ ਜਿਹੜੇ ਸਤਾਰਾਂ ਮੋਬਾਈਲ ਫੋਨ ਜਿਹੜੇ ਰਿਕਵਰ ਹੋਏ ਨੇ ਤੇ ਪੰਜ ਟੂ ਵੀਲਰ ਨੇ ਜਿਹੜੇ ਇਹਨਾਂ ਨੇ ਚੋਰੀ ਕੀਤੇ ਸੀਗੇ ਉਹ ਰਿਕਵਰ ਹੋਏ ਨੇ। ਤੇ ਹੁਣ ਅੱਗੇ ਅਸੀਂ ਹੋਰ ਜਿਹੜਾ ਪੁਲਿਸ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ, ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਇਹਨਾਂ ਨੇ ਕਿਸੇ ਨੂੰ ਵੇਚੇ ਨੇ ਜਾਂ ਕਿਸੇ ਹੋਰ ਪਰਪਸ ਲਈ ਇਹ ਯੂਜ਼ ਕਰਦੇ ਸੀਗੇ।
ਲੋਕਾਂ ਨੂੰ ਇਹ ਟਾਰਗੇਟ ਕਿਵੇਂ ਬਣਾਉਂਦੇ ਸੀਗੇ? ਲੋਕਾਂ ਤੋਂ ਸਨੈਚਿੰਗ ਦਾ ਪਹਿਲਾਂ ਕੋਈ ਪਲੈਨਿੰਗ ਕੀਤੀ ਜਾਂਦੀ ਸੀ ਇਹਨਾਂ ਵੱਲੋਂ ਜਾਂ ਫਿਰ ਰਾਹ ਜਾਂਦੇ ਵਿੱਚੋਂ ਖੋਹ ਲੈਂਦੇ?
ਬਿਲਕੁਲ, ਜਿਹੜਾ ਤੁਹਾਨੂੰ ਕਹਿ ਰਿਹਾ ਕਿ ਪੰਜ ਬੰਦਿਆਂ ਦਾ ਗਿਰੋਹ ਹੈ, ਇਹਨਾਂ ਕੋਲ ਪੰਜ ਵਹੀਕਲ ਨੇ, ਤਾਂ ਵਹੀਕਲਸ ਤੇ ਜਾ ਕੇ ਦੋ ਵਹੀਕਲਸ ਤੇ ਆਰਾਮ ਨਾਲ ਆ ਸਕਦੇ ਨੇ ਤੇ ਅਰਲੀ ਮਾਰਨਿੰਗ ਤੇ ਲੇਟ ਨਾਈਟ ਜਾ ਕੇ ਇਹ ਦਾਤ ਦਿਖਾ ਕੇ, ਟੋਏ ਪਿਸਟਲ ਦਿਖਾ ਕੇ ਲੋਕਾਂ ਨਾਲ ਜਿਹੜੇ ਹੈ ਇਹ ਖੋਹ ਕਰਦੇ ਸੀਗੇ।
ਫਿਰ ਆਖਰੀ ਸਵਾਲ ਹੈ, ਇੱਕ ਸਨੈਚਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਿਲਕੁਲ ਇਹ ਜੀ ਕਿ ਕ੍ਰਾਈਮ ਕਰੋਗੇ ਤਾਂ ਜਿਹੜਾ ਲੁਧਿਆਣਾ ਪੁਲਿਸ ਐਕਟਿਵ ਹੈ, ਤੁਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨਹੀਂ ਹੋ ਸਕਦੇ।
ਸੋ ਬਿਲਕੁਲ ਇਹ ਸਨ ਏਡੀਸੀਪੀ ਸਮੀਰ ਵਰਮਾ, ਜਿਨ੍ਹਾਂ ਦੇ ਵੱਲੋਂ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ। Ludhiana ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੁੱਟਾਂ ਖੋਹਾ ਕਰਨ ਵਾਲਿਆਂ ਦੇ ਗਰੋਹ ਨੂੰ ਲੁਧਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਕੀ ਕੁਝ ਬਰਾਮਦਗੀ ਹੋਈ ਹੈ, ਕਿੱਥੇ-ਕਿੱਥੇ ਇਹਨਾਂ ਦੇ ਵੱਲੋਂ ਲੁੱਟਾਂ ਖੋਹਾ ਕੀਤੀਆਂ ਜਾਂਦੀਆਂ, ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੈਂ ਏਡੀਸੀਪੀ ਸਮੀਰ ਵਰਮਾ ਜੀ ਮੌਜੂਦ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
Thank you.
Sir, ਕਿੰਨੇ ਲੋਕ ਸੀਗੇ ਜਿਹੜੇ ਇਹ ਸਨੈਚਰ ਸੀਗੇ ਗ੍ਰਿਫਤਾਰ ਕੀਤੇ ਗਏ ਨੇ ਔਰ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ? ਸਰ, ਕੀ ਕੁਝ ਬਰਾਮਦਗੀ ਇਹਨਾਂ ਕੋਲੋਂ ਹੋਈ ਹੈ?
ਇਹ ਟੋਟਲ ਜੀ ਜਿਹੜਾ ਹੈਗਾ ਪੰਜ ਬੰਦੇ ਜਿਹੜੇ ਅਸੀਂ ਅਰੈਸਟ ਕੀਤੇ ਨੇ ਜੇਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਟੀਮ ਵੱਲੋਂ, ਜਿਹੜੀ ਵੱਡੀ ਵਧੀਆ ਉਪਲਬਧੀ ਹੈ। ਤੇ ਇਹਦੇ ਵਿੱਚ ਅਸੀਂ ਜਿਹੜੇ ਪੰਜ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਕੇਸ ਰਜਿਸਟਰ ਕੀਤਾ। ਸੋ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਅਸੀਂ ਪੁੱਛਗਿੱਛ ਕੀਤੀ ਹੈ ਤਾਂ ਉਹਨਾਂ ਕੋਲੋਂ ਜਿਹੜੇ ਸਤਾਰਾਂ ਮੋਬਾਈਲ ਫੋਨ ਜਿਹੜੇ ਉਹਨਾਂ ਨੇ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਸਨੈਚ ਕੀਤੇ ਸੀਗੇ, ਉਹ ਅਸੀਂ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਪੰਜ ਜਿਹੜੇ ਟੂ ਵੀਲਰਸ ਨੇ, ਇਹ ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈ ਉਹ ਕੀਤੀ ਹੈ। ਤੇ ਇਸ ਤੋਂ ਇਲਾਵਾ ਤੇ ਇੱਕ ਦਾਤ ਤੇ ਨਾਲ ਇੱਕ ਜਿਹੜਾ ਟੋਏ ਪਿਸਟਲ ਜਿਹਦੇ ਨਾਲ ਇਹ ਲੋਕਾਂ ਨੂੰ ਡਰਾਉਂਦੇ ਸੀਗੇ, ਉਹ ਅਸੀਂ ਰਿਕਵਰ ਕੀਤਾ। ਇਹਨਾਂ ਵਿੱਚੋਂ ਜਿਹੜੇ ਤਿੰਨ ਦੋਸ਼ੀ ਨੇ, ਉਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਵੀ ਹੈਗਾ। ਇੱਕ ਦੇ ਖਿਲਾਫ ਪੰਜ ਪਰਚੇ ਦਰਜ ਨੇ, ਇੱਕ ਦੇ ਖਿਲਾਫ ਇੱਕ ਅਤੇ ਇੱਕ ਦੇ ਖਿਲਾਫ ਤਿੰਨ ਪਰਚੇ ਜਿਹੜੇ ਨੇ ਉਹ ਰਜਿਸਟਰ ਨੇ। ਇਹਨਾਂ ਦੇ ਖਿਲਾਫ ਸਨੈਚਿੰਗ ਦੇ, ਕੋਈ ਐਨਡੀਪੀਐਸ ਐਕਟ ਦੇ, ਕੋਈ ਮਾਰ ਲੜਾਈ ਝਗੜੇ ਦੇ ਜਿਹੜੇ ਪਰਚੇ ਨੇ ਉਹ ਦਰਜ ਨੇ।
ਜੀ, ਇਸ ਤੋਂ ਇਲਾਵਾ ਜਿਹੜੇ ਤਿੰਨ ਨੌਜਵਾਨ ਹੋਰ ਨੇ?
ਇਸ ਤੋਂ ਇਲਾਵਾ ਜਿਹੜੇ ਦੋ ਹੋਰ, ਟੋਟਲ ਪੰਜ ਨੇ, ਤਿੰਨ ਦੇ ਖਿਲਾਫ ਪਹਿਲਾਂ ਜਿਹੜਾ ਕੇਸ ਰਜਿਸਟਰ ਹੈ, ਦੋ ਜਿਹੜੇ ਰਹਿ ਗਏ ਨੇ ਉਹਨਾਂ ਦੇ ਖਿਲਾਫ ਹਾਲੇ ਕੋਈ ਕ੍ਰਿਮੀਨਲ ਰਿਕਾਰਡ ਜਿਹੜਾ ਨਹੀਂ ਹੈਗਾ। ਤਕਰੀਬਨ ਸਾਰਿਆਂ ਦੀ ਉਮਰ ਜਿਹੜੀ ਹੈ ਤੀਹ ਕੁ ਸਾਲ ਦੇ ਕਰੀਬ ਹੈ। ਇਹ ਹੌਜ਼ਰੀਜ਼, ਉਹਨਾਂ ਵਿੱਚੋਂ ਕੁਝ ਹੌਜ਼ਰੀਜ਼ ਦੇ ਵਿੱਚ ਕੰਮ ਕਰਦੇ ਹੈ, ਇੱਕ ਜਿਹੜਾ ਹੈ ਡਰਾਈਵਰੀ ਦਾ ਕੰਮ ਕਰਦਾ।
ਸਰ, ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗ ਪਾਇਆ ਵੀ ਲੁੱਟਾਂ ਖੋਹਾ ਕਰਦੇ ਕਿ ਉਸ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਫਿਰ ਕਿਸੇ ਲਾਲਚ ਦੇ ਵਿੱਚ ਆ ਕੇ?
ਬਿਲਕੁਲ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਦੇ ਖਿਲਾਫ ਜਿਹੜਾ ਐਨਡੀਪੀਐਸ ਐਕਟ ਦਾ ਪਰਚਾ ਵੀ ਦਰਜ ਹੈ ਤੇ ਆਪਾਂ ਕਹਿ ਸਕਦੇ ਹਾਂ ਕਿ ਨਸ਼ੇ ਲਈ ਤੇ ਨਾਲ ਜਿਹੜਾ ਕਿ ਆਪਣੇ ਐਸ਼ੋ ਪ੍ਰਸਤ ਲਈ ਜਿਹੜਾ ਹੈ ਪੈਸੇ ਨੂੰ ਯੂਜ਼ ਕਰਦੇ ਸੀਗੇ।
ਜਿਹੜੇ ਸਾਰੇ ਮੋਬਾਈਲ ਲੋਕਾਂ ਦੇ ਖੋਹਦੇ ਸੀਗੇ, ਉਹ ਮੋਬਾਈਲ ਵੇਚਦੇ ਕਿੱਥੇ ਸੀਗੇ? ਉਹ ਪਤਾ ਲੱਗ ਪਾਇਆ ਵੀ ਕਿਹਨੂੰ ਵੇਚਦੇ ਸੀਗੇ, ਕਿੱਥੇ ਸੇਲ ਕਰਦੇ ਸੀਗੇ?
ਟੋਟਲ ਦੇਖੋ, ਹੁਣ ਤੱਕ ਇਹਨਾਂ ਕੋਲੋਂ ਜਿਹੜੇ ਸਤਾਰਾਂ ਮੋਬਾਈਲ ਫੋਨ ਜਿਹੜੇ ਰਿਕਵਰ ਹੋਏ ਨੇ ਤੇ ਪੰਜ ਟੂ ਵੀਲਰ ਨੇ ਜਿਹੜੇ ਇਹਨਾਂ ਨੇ ਚੋਰੀ ਕੀਤੇ ਸੀਗੇ, ਉਹ ਰਿਕਵਰ ਹੋਏ ਨੇ। ਤੇ ਹੁਣ ਅੱਗੇ ਅਸੀਂ ਹੋਰ ਜਿਹੜਾ ਪੁਲਿਸ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ, ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਇਹਨਾਂ ਨੇ ਕਿਸੇ ਨੂੰ ਵੇਚੇ ਨੇ ਜਾਂ ਕਿਸੇ ਹੋਰ ਪਰਪਸ ਲਈ ਇਹ ਯੂਜ਼ ਕਰਦੇ ਸੀਗੇ।
ਲੋਕਾਂ ਨੂੰ ਇਹ ਟਾਰਗੇਟ ਕਿਵੇਂ ਬਣਾਉਂਦੇ ਸੀਗੇ? ਲੋਕਾਂ ਤੋਂ ਸਨੈਚਿੰਗ ਦਾ ਪਹਿਲਾਂ ਕੋਈ ਪਲੈਨਿੰਗ ਕੀਤੀ ਜਾਂਦੀ ਸੀ ਇਹਨਾਂ ਵੱਲੋਂ ਜਾਂ ਫਿਰ ਰਾਹ ਜਾਂਦੇ ਵਿੱਚੋਂ ਖੋਹ ਲੈਂਦੇ?
ਬਿਲਕੁਲ, ਜਿਹੜਾ ਤੁਹਾਨੂੰ ਕਹਿ ਰਿਹਾ ਕਿ ਪੰਜ ਬੰਦਿਆਂ ਦਾ ਗਿਰੋਹ ਹੈ, ਇਹਨਾਂ ਕੋਲ ਪੰਜ ਵਹੀਕਲ ਨੇ, ਤਾਂ ਵਹੀਕਲਸ ਤੇ ਜਾ ਕੇ ਦੋ ਵਹੀਕਲਸ ਤੇ ਆਰਾਮ ਨਾਲ ਆ ਸਕਦੇ ਨੇ ਤੇ ਅਰਲੀ ਮਾਰਨਿੰਗ ਤੇ ਲੇਟ ਨਾਈਟ ਜਾ ਕੇ ਇਹ ਦਾਤ ਦਿਖਾ ਕੇ, ਟੋਏ ਪਿਸਟਲ ਦਿਖਾ ਕੇ ਲੋਕਾਂ ਨਾਲ ਜਿਹੜੇ ਹੈ ਇਹ ਖੋਹ ਕਰਦੇ ਸੀਗੇ।
ਫਿਰ ਆਖਰੀ ਸਵਾਲ ਹੈ, ਇੱਕ ਸਨੈਚਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਿਲਕੁਲ, ਇਹ ਜੀ ਕਿ ਕ੍ਰਾਈਮ ਕਰੋਗੇ ਤਾਂ ਜਿਹੜਾ ਲੁਧਿਆਣਾ ਪੁਲਿਸ ਐਕਟਿਵ ਹੈ, ਤੁਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨਹੀਂ ਹੋ ਸਕਦੇ।
ਸੋ ਬਿਲਕੁਲ, ਇਹ ਸਨ ਏਡੀਸੀਪੀ ਸਮੀਰ ਵਰਮਾ, ਜਿਨ੍ਹਾਂ ਦੇ ਵੱਲੋਂ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ। ਲੁਧਿਆਣਾ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਲੁੱਟਾਂ ਖੋਹਾ ਕਰਨ ਵਾਲਿਆਂ ਦੇ ਗਰੋਹ ਨੂੰ ਲੁਧਿਆਣਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ। ਤਾਂ ਕੀ ਕੁਝ ਬਰਾਮਦਗੀ ਹੋਈ ਹੈ, ਕਿੱਥੇ-ਕਿੱਥੇ ਇਹਨਾਂ ਦੇ ਵੱਲੋਂ ਲੁੱਟਾਂ ਖੋਹਾ ਕੀਤੀਆਂ ਜਾਂਦੀਆਂ, ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ। ਮੈਂ ਏਡੀਸੀਪੀ ਸਮੀਰ ਵਰਮਾ ਜੀ ਮੌਜੂਦ। ਸਰ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ।
Thank you.
Sir, ਕਿੰਨੇ ਲੋਕ ਸੀਗੇ ਜਿਹੜੇ ਇਹ ਸਨੈਚਰ ਸੀਗੇ ਗ੍ਰਿਫਤਾਰ ਕੀਤੇ ਗਏ ਨੇ ਔਰ ਕਿਹੜੇ-ਕਿਹੜੇ ਇਲਾਕੇ ਦੇ ਵਿੱਚ ਇਹਨਾਂ ਦੇ ਵੱਲੋਂ ਵਾਰਦਾਤਾਂ ਕੀਤੀਆਂ ਗਈਆਂ? ਸਰ, ਕੀ ਕੁਝ ਬਰਾਮਦਗੀ ਇਹਨਾਂ ਕੋਲੋਂ ਹੋਈ ਹੈ?
ਇਹ ਟੋਟਲ ਜੀ ਜਿਹੜਾ ਹੈਗਾ ਪੰਜ ਬੰਦੇ ਜਿਹੜੇ ਅਸੀਂ ਅਰੈਸਟ ਕੀਤੇ ਨੇ ਜੇਸੀਪੀ ਨਾਰਥ ਤੇ ਐਸਐਚਓ ਸਲੇਮ ਟਾਬਰੀ ਦੀ ਟੀਮ ਵੱਲੋਂ, ਜਿਹੜੀ ਵੱਡੀ ਵਧੀਆ ਉਪਲਬਧੀ ਹੈ। ਤੇ ਇਹਦੇ ਵਿੱਚ ਅਸੀਂ ਜਿਹੜੇ ਪੰਜ ਦੋਸ਼ੀ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ, ਕੇਸ ਰਜਿਸਟਰ ਕੀਤਾ। ਸੋ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਅਸੀਂ ਪੁੱਛਗਿੱਛ ਕੀਤੀ ਹੈ ਤਾਂ ਉਹਨਾਂ ਕੋਲੋਂ ਜਿਹੜੇ ਸਤਾਰਾਂ ਮੋਬਾਈਲ ਫੋਨ ਜਿਹੜੇ ਉਹਨਾਂ ਨੇ ਅਲੱਗ-ਅਲੱਗ ਥਾਵਾਂ ਤੋਂ ਜਿਹੜੇ ਸਨੈਚ ਕੀਤੇ ਸੀਗੇ, ਉਹ ਅਸੀਂ ਰਿਕਵਰ ਕੀਤੇ ਨੇ। ਇਸ ਤੋਂ ਇਲਾਵਾ ਪੰਜ ਜਿਹੜੇ ਟੂ ਵੀਲਰਸ ਨੇ, ਇਹ ਚਾਰ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਹੈ ਉਹ ਕੀਤੀ ਹੈ। ਤੇ ਇਸ ਤੋਂ ਇਲਾਵਾ ਤੇ ਇੱਕ ਦਾਤ ਤੇ ਨਾਲ ਇੱਕ ਜਿਹੜਾ ਟੋਏ ਪਿਸਟਲ ਜਿਹਦੇ ਨਾਲ ਇਹ ਲੋਕਾਂ ਨੂੰ ਡਰਾਉਂਦੇ ਸੀਗੇ, ਉਹ ਅਸੀਂ ਰਿਕਵਰ ਕੀਤਾ। ਇਹਨਾਂ ਵਿੱਚੋਂ ਜਿਹੜੇ ਤਿੰਨ ਦੋਸ਼ੀ ਨੇ, ਉਹਨਾਂ ਦਾ ਕ੍ਰਿਮੀਨਲ ਬੈਕਗਰਾਉਂਡ ਵੀ ਹੈਗਾ। ਇੱਕ ਦੇ ਖਿਲਾਫ ਪੰਜ ਪਰਚੇ ਦਰਜ ਨੇ, ਇੱਕ ਦੇ ਖਿਲਾਫ ਇੱਕ ਤੇ ਇੱਕ ਦੇ ਖਿਲਾਫ ਤਿੰਨ ਪਰਚੇ ਜਿਹੜੇ ਨੇ ਉਹ ਰਜਿਸਟਰ ਨੇ। ਇਹਨਾਂ ਦੇ ਖਿਲਾਫ ਸਨੈਚਿੰਗ ਦੇ, ਕੋਈ ਐਨਡੀਪੀਐਸ ਐਕਟ ਦੇ, ਕੋਈ ਮਾਰ ਲੜਾਈ ਝਗੜੇ ਦੇ ਜਿਹੜੇ ਪਰਚੇ ਨੇ ਉਹ ਦਰਜ ਨੇ।
ਜੀ, ਇਸ ਤੋਂ ਇਲਾਵਾ ਜਿਹੜੇ ਤਿੰਨ ਨੌਜਵਾਨ ਹੋਰ ਨੇ?
ਇਸ ਤੋਂ ਇਲਾਵਾ ਜਿਹੜੇ ਦੋ ਹੋਰ, ਟੋਟਲ ਪੰਜ ਨੇ, ਤਿੰਨ ਦੇ ਖਿਲਾਫ ਪਹਿਲਾਂ ਜਿਹੜਾ ਕੇਸ ਰਜਿਸਟਰ ਹੈ, ਦੋ ਜਿਹੜੇ ਰਹਿ ਗਏ ਨੇ ਉਹਨਾਂ ਦੇ ਖਿਲਾਫ ਹਾਲੇ ਕੋਈ ਕ੍ਰਿਮੀਨਲ ਰਿਕਾਰਡ ਜਿਹੜਾ ਨਹੀਂ ਹੈਗਾ। ਤਕਰੀਬਨ ਸਾਰਿਆਂ ਦੀ ਉਮਰ ਜਿਹੜੀ ਹੈ ਤੀਹ ਸਾਲ ਦੇ ਕਰੀਬ ਹੈ। ਇਹ ਹੌਜ਼ਰੀਜ਼, ਉਹਨਾਂ ਵਿੱਚੋਂ ਕੁਝ ਹੌਜ਼ਰੀਜ਼ ਦੇ ਵਿੱਚ ਕੰਮ ਕਰਦੇ ਆ, ਇੱਕ ਜਿਹੜਾ ਹੈ ਡਰਾਈਵਰੀ ਦਾ ਕੰਮ ਕਰਦਾ।
ਸਰ, ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਪਤਾ ਲੱਗ ਪਾਇਆ ਵੀ ਲੁੱਟਾਂ ਖੋਹਾ ਕਰਦੇ ਕਿ ਉਸ ਨਸ਼ੇ ਦੀ ਪੂਰਤੀ ਲਈ ਕਰਦੇ ਸੀ ਜਾਂ ਫਿਰ ਕਿਸੇ ਲਾਲਚ ਦੇ ਵਿੱਚ ਆ ਕੇ?
ਬਿਲਕੁਲ, ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਇੱਕ ਦੇ ਖਿਲਾਫ ਜਿਹੜਾ ਐਨਡੀਪੀਐਸ ਐਕਟ ਦਾ ਪਰਚਾ ਵੀ ਦਰਜ ਹੈ ਤੇ ਆਪਾਂ ਕਹਿ ਸਕਦੇ ਹਾਂ ਕਿ ਨਸ਼ੇ ਲਈ ਤੇ ਨਾਲ ਜਿਹੜਾ ਕਿ ਆਪਣੇ ਐਸ਼ੋ ਪ੍ਰਸਤ ਲਈ ਜਿਹੜਾ ਹੈ ਪੈਸੇ ਨੂੰ ਯੂਜ਼ ਕਰਦੇ ਸੀਗੇ।
ਜਿਹੜੇ ਸਾਰੇ ਮੋਬਾਈਲ ਲੋਕਾਂ ਦੇ ਖੋਹਦੇ ਸੀਗੇ, ਉਹ ਮੋਬਾਈਲ ਵੇਚਦੇ ਕਿੱਥੇ ਸੀਗੇ? ਉਹ ਪਤਾ ਲੱਗ ਪਾਇਆ ਵੀ ਕਿਹਨੂੰ ਵੇਚਦੇ ਸੀਗੇ, ਕਿੱਥੇ ਸੇਲ ਕਰਦੇ ਸੀਗੇ?
ਟੋਟਲ ਦੇਖੋ, ਹੁਣ ਤੱਕ ਇਹਨਾਂ ਕੋਲੋਂ ਜਿਹੜੇ ਸਤਾਰਾਂ ਮੋਬਾਈਲ ਫੋਨ ਜਿਹੜੇ ਰਿਕਵਰ ਹੋਏ ਨੇ ਤੇ ਪੰਜ ਟੂ ਵੀਲਰ ਨੇ ਜਿਹੜੇ ਇਹਨਾਂ ਨੇ ਚੋਰੀ ਕੀਤੇ ਸੀਗੇ, ਉਹ ਰਿਕਵਰ ਹੋਏ ਨੇ। ਤੇ ਹੁਣ ਅੱਗੇ ਅਸੀਂ ਹੋਰ ਜਿਹੜਾ ਪੁਲਿਸ ਰਿਮਾਂਡ ਲੈ ਕੇ ਤਫਤੀਸ਼ ਕਰਾਂਗੇ, ਫਰਦਰ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਇਹਨਾਂ ਨੇ ਕਿਸੇ ਨੂੰ ਵੇਚੇ ਨੇ ਜਾਂ ਕਿਸੇ ਹੋਰ ਪਰਪਸ ਲਈ ਇਹ ਯੂਜ਼ ਕਰਦੇ ਸੀ।
ਲੋਕਾਂ ਨੂੰ ਇਹ ਟਾਰਗੇਟ ਕਿਵੇਂ ਬਣਾਉਂਦੇ ਸੀਗੇ? ਲੋਕਾਂ ਤੋਂ ਸਨੈਚਿੰਗ ਦਾ ਪਹਿਲਾਂ ਕੋਈ ਪਲੈਨਿੰਗ ਕੀਤੀ ਜਾਂਦੀ ਸੀ ਇਹਨਾਂ ਵੱਲੋਂ ਜਾਂ ਫਿਰ ਰਾਹ ਜਾਂਦੇ ਵਿੱਚੋਂ ਖੋਹ ਲੈਂਦੇ?
ਬਿਲਕੁਲ, ਜਿਹੜਾ ਤੁਹਾਨੂੰ ਕਹਿ ਰਿਹਾ ਕਿ ਪੰਜ ਬੰਦਿਆਂ ਦਾ ਗਿਰੋਹ ਹੈ, ਇਹਨਾਂ ਕੋਲ ਪੰਜ ਵਹੀਕਲ ਨੇ, ਤਾਂ ਵਹੀਕਲਸ ਤੇ ਜਾ ਕੇ ਦੋ ਵਹੀਕਲਸ ਤੇ ਆਰਾਮ ਨਾਲ ਆ ਸਕਦੇ ਨੇ ਤੇ ਅਰਲੀ ਮਾਰਨਿੰਗ ਤੇ ਲੇਟ ਨਾਈਟ ਜਾ ਕੇ ਇਹ ਦਾਤ ਦਿਖਾ ਕੇ, ਟੋਏ ਪਿਸਟਲ ਦਿਖਾ ਕੇ ਲੋਕਾਂ ਨਾਲ ਜਿਹੜੇ ਹੈ ਇਹ ਖੋਹ ਕਰਦੇ ਸੀਗੇ।
ਫਿਰ ਆਖਰੀ ਸਵਾਲ ਹੈ, ਇੱਕ ਸਨੈਚਰਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਬਿਲਕੁਲ, ਇਹ ਜੀ ਕਿ ਕ੍ਰਾਈਮ ਕਰੋਗੇ ਤਾਂ ਜਿਹੜਾ ਲੁਧਿਆਣਾ ਪੁਲਿਸ ਐਕਟਿਵ ਹੈ, ਤੁਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਨਹੀਂ ਹੋ ਸਕਦੇ।
ਸੋ ਬਿਲਕੁਲ, ਇਹ ਸਨ ਏਡੀਸੀਪੀ ਸਮੀਰ ਵਰਮਾ, ਜਿਨ੍ਹਾਂ ਦੇ ਵੱਲੋਂ ਪੂਰੀ ਡਿਟੇਲ ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕੀਤੀ ਗਈ ਹੈ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, Ludhiana.